Okay, okay, done.
ਆਜੋ, ਆਜੋ।
ਦੇਖੋ, ਮੇਰੇ ਆਰਡਰ ਹੋਏ ਨੇ ਇਸ ਸਿੱਟ ਦੇ ਚੀਫ ਦੇ, ਛੱਬੀ ਤਰੀਕ ਨੂੰ ਆਰਡਰ ਹੋਏ ਨੇਗੇ ਔਰ ਸਤਾਈ ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ ਅਠਾਈ ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ ਅਠਾਈ ਤਰੀਕ ਨੂੰ ਅ, ਜਿਹੜੇ ਸਿੱਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਸਲ ਅ, ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਔਰ ਉਹ ਜਾਣਕਾਰੀ ਜਿਹੜੀ ਸੀਗੀ, ਉਹ ਕਾਗਜ਼ੀ ਪੱਤਰ ਦੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਅ, ਉਸ ਨੂੰ ਅ, ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ ਕਿੱਥੇ ਕੀ ਥਿਉਰੀਜ਼ ਬਣਦੀਆਂ ਨੇ ਇਹਦੇ ਬਾਰੇ, ਉਹ ਸਾਰੀਆਂ ਵਰਕਆਊਟ ਕਰਾਂਗੇ ਤੇ ਪਰਸੋਂ ਨੂੰ ਦੋ ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ। ਔਰ ਪਰਸੋਂ ਨੂੰ ਮੈਂ ਆਮ ਲੋਕਾਂ ਨੂੰ, ਪਟਿਆਲਾ ਦੇ ਨਿਵਾਸੀਆਂ ਨੂੰ ਵੀ, ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ, ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਹੈ, ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ। ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਰਹੀ ਰਾਹੀਂ ਲੋਕਾਂ ਨੂੰ ਦੇਣਾ ਚਾਹਾਂਗੇ। ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਰਿਪੋਰਟਰ ਹੋਣਗੇ, ਉਹ ਉਹਦੇ 'ਚ ਪ੍ਰੋਜੈਕਟ ਕਰ ਦਿਓ, ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ। ਇਹ ਹੈਗਾ ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ, ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ। ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ। ਇਹ ਬਹੁਤ ਮੰਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ, ਕਿਉਂਕਿ ਆਪਣਾ ਜਿਹੜਾ ਪੰਜਾਬ ਆ, ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ, ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੇ ਹੀ ਫੌਜੀਆਂ ਨੇ, ਦੇਖੋ, ਉੱਨੀ ਸੌ ਪਚਵੰਜਾ ਚ ਕਰਨੈਲ ਸਿੰਘ ਈਸੜੂ ਨੇ ਜਾ ਕੇ ਗੋਆ 'ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ। ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ ਰਿਆਸਤ ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆਂ ਤੇ ਆਪਣਿਆਂ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਹੈ। ਅ, ਪੰਜਾਬ ਇੱਕ ਵਾਹਦ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਤਵਾਦ ਨੂੰ ਜੜ੍ਹੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ। ਸੋ ਇਹੋ ਜਿਹੇ ਇੰਸੀਡੈਂਟ ਨਹੀਂ ਹੋਣੇ ਚਾਹੀਦੇ ਸੀ, ਪਰ ਕਿਉਂਕਿ ਹੋਏ ਨੇ ਇਹ, ਇਹਦੇ 'ਚ ਆਪਾਂ ਨੂੰ ਸੱਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ, ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਵਡ ਹੈਗੇ ਨੇ, ਆਰਮੀ ਤੇ ਪੁਲਿਸ, ਔਰ ਆਪਣੀ ਜਿਹੜੀ ਸਟੇਟ ਹੈਗੀ ਆ, ਇਹ ਬਾਰਡਰ ਸਟੇਟ ਹੈਗੀ ਆ। ਬਾਰਡਰ ਸਟੇਟ ਦੇ ਵਿੱਚ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ ਮੰਦਭਾਗਾ ਹੈਗਾ ਔਰ ਇਸ ਇਨਸੀਡੈਂਟ ਦੀ ਗਹਿਰਾਈ ਤਾਈਂ ਜਾਇਆ ਜਾਏਗਾ। ਗਹਿਰਾਈ ਤਾਈਂ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ, ਉਹਨਾਂ ਨੂੰ ਸਜ਼ਾ ਦਵਾਈ ਜਾਏਗੀ।
ਸਰ, ਅੱਜ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ SIT ਵੱਲੋਂ, ਜਿਨ੍ਹਾਂ ਦੇ ਮਾਮਲੇ ਦਰਜ ਹੈ ਜੀ, ਜਿਨ੍ਹਾਂ
ਅਹ ਨਹੀਂ, ਅੱਜ ਨਹੀਂ ਬੁਲਾਏ ਗਏ ਜੀ। ਅੱਜ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ, ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵੀਡੈਂਸ ਇਕੱਠਾ ਕੀਤਾ। ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈਗੀ, ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ, ਜਿਹੜੇ ਫੋਰੈਂਸਿਕ ਐਵੀਡੈਂਸ ਹੁੰਦਾ, ਉਹ ਕੋਈ ਉਹਦੇ 'ਚ ਬਾਇਸ ਨਹੀਂ ਹੁੰਦਾ, ਉਹਦੇ 'ਚ ਕੋਈ ਉਹ ਨਹੀਂ ਹੁੰਦਾ, ਉਹ ਜੋ ਹੁੰਦਾ ਉਸ ਦੇ ਮੁਤਾਬਕ ਹੁੰਦੇ ਨੇ।
ਸਰ।
ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ 'ਚ ਐਕਟਰ ਇਨਵੋਲਵਡ ਹੈਗੇ ਨੇ ਇਨਸੀਡੈਂਟ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ। ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ ਦੋ ਤਰੀਕ ਨੂੰ ਜਿਸ ਅ, ਅਸੀਂ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ, ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ, ਜਿਹੜਾ ਆਪਣਾ ਫੋਰੈਂਸਿਕ ਐਵੀਡੈਂਸ, ਉਹਨਾਂ ਦੇ ਵਿੱਚ ਅਸੀਂ ਇੱਕ ਉਹ ਅ, ਦੇਖ ਪਾਈਏ। ਜਿੱਥੇ ਜਿੱਥੇ ਕੋਈ ਕੰਟਰਡਿਕਸ਼ਨ ਨਜ਼ਰ ਆਏਗੀ, ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਵੇ।
ਸਰ, ਤੁਸੀਂ ਸੀਸੀਟੀਵੀ ਦੇਖੀ ਹੋਣੀ ਹੈ, ਕੀ ਲੱਗਦਾ ਪਹਿਲੇ ਤਾਂ ਆ ਕੇ ਸੀਸੀਟੀਵੀ 'ਚ ਦਿਖਾਈ ਦੇ ਰਹੀ ਸੀ ਅਫਸਰ ਸਾਹਿਬਾਨ ਜਾਂ ਨਹੀਂ ਦਿਖਾਈ ਸੀਸੀਟੀਵੀ?
ਦੇਖੋ, ਅ, ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ, ਉਹਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹਨੂੰ ਪ੍ਰੋਪਰ ਐਗਜ਼ਾਮਿਨ ਕਰਨ ਲਈ C F S L, Centre Forensic Science Lab ਨੇ ਗੀਆਂ, ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਨੇ ਕਿ ਟੋਟਲੀ ਇੰਪਾਰਸ਼ਲ, ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ।
ਸਰ, ਮੈਂ ਪੁੱਛਣਾ, ਤੁਸੀਂ ਕਿਹਾ ਐਕਸਟਰਾ ਐਵੀਡੈਂਸ ਲਈ ਅਸੀਂ ਅਹ, ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਦਿਓ। ਇਹੋ ਜਿਹੇ ਕਿਹੜੇ ਤੁਹਾਨੂੰ ਐਵੀਡੈਂਸ ਨਹੀਂ ਹਾਲੇ ਤੱਕ ਮਿਲੇ? ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ, ਐਮਐਲਆਰ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਿਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ, ਉਹ ਸਬਮਿਟ ਹੋ ਚੁੱਕੀ ਹੈ। ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ ਮਤਲਬ?
ਨਹੀਂ, ਪ੍ਰੋਬਲਮ ਕਿਤੇ ਨਹੀਂ ਆ ਰਹੀ। ਇਹ ਦੇਖੋ, ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ, ਅਸੀਂ ਇਹਨਾਂ ਨੂੰ ਆਪਦਾ ਸਫਾ ਮਿਸਲ ਤੇ ਲੈ ਚੁੱਕੇ ਹਾਂ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ, ਉਹਦੇ ਤੇ ਸੀ ਐਫ ਐਸ ਐਲ ਦੇ ਬੰਨਿਓ ਆਪਣਾ ਇਹਦੀ ਵੀ ਸਰਕਿਟ ਜਿਹੜਾ ਸੀ ਸੀ ਟੀ ਵੀ ਆ ਉਹਦੀ ਵੀ ਸਾਨੂੰ ਕਲੈਰਿਟੀ ਹੋ ਜਾਏਗੀ। ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ, ਉੱਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉੱਥੋਂ ਜਾ ਰਿਹਾ ਸੀ ਜੀ, ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ, ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਇਹ ਨੰਬਰ ਦੇ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਈ ਹੋਵੇ, ਤਾਂ ਕਰਕੇ ਇਹ ਹੋਵੇ।
ਰਾਏ ਸਾਹਿਬ, ਇੱਕ ਇੱਕ ਬਾਰ-ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈ ਕੋਰਟ ਦੇ ਵਿੱਚ ਵੀ ਹੋਈ ਹੈ ਮੀਟਿੰਗ, ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਅਰੈਸਟ ਪਾਓ ਪਹਿਲਾਂ, ਇਹ ਨਾਨ ਬੇਲੇਬਲ ਹੈਗਾ। ਉਹਦੇ ਵਿੱਚ ਕੀ ਐਸਆਈਟੀ ਸੋਚ ਰਹੀ ਹੈ ਕਿ ਉਹਨੂੰ ਅਰੈਸਟ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ, ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਪ੍ਰੀਲਿਮਿਨਰੀ ਤੌਰ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਔਰ ਉਹ ਪੀੜਤ ਪੱਖ ਦਾ ਤਾਂ ਇਹ ਹੈ ਨਾ, ਦੇਖੋ ਪੀੜਤ ਪੱਖ ਬੰਨਿਓ ਐਫ ਆਈ ਆਰ ਦਰਜ ਕਰਾਈ ਗਈ ਆ, ਕੰਪਲੇਂਟ ਆ, ਉਹਨਾਂ ਨੇ ਤਾਂ ਆਪਣਾ ਪੱਖ ਦੱਸ ਹੀ ਦਿੱਤਾ ਹੈਗਾ।
ਐਫ ਆਈ ਆਰ ਹੋਣ 'ਚ ਦੇਰੀ ਹੋਈ ਹੈ, ਕਾਰਵਾਈ ਲੇਟ ਹੋਈ ਹੈ, ਪਰਿਵਾਰ ਦਾ ਦੋਸ਼ ਹੈ, ਉਸ ਬਾਰੇ ਹੁਣ ਤੱਕ ਐਸਆਈਟੀ ਦਾ ਕੀ ਕਮੈਂਟ ਹੈ?
ਦੇਖੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਤਾਂ ਹੀ ਅਸੀਂ ਇਹਦੇ 'ਚ ਡੇ ਟੂ ਡੇ ਕੰਮ ਕਰਦੇ ਹਾਂ ਵੀ ਕਿਹੜੀਆਂ ਚੀਜ਼ਾਂ ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਸੀ ਸੀ ਟੀ ਵੀ ਦੀ ਕਵਰੇਜ, ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ, ਉਹ ਸਾਰੀਆਂ ਕਾਰਵਾਈਆਂ ਨੂੰ ਕਰਨ ਲਈ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈਗਾ।
ਸਰ, ਸਟਾਫ ਵਾਸਤੇ ਜਿਹੜੀ ਕੈਟਰਿੰਗ ਦੀ ਹੋਈ ਹੈ, ਵੀਡੀਓ ਨਾਲ ਛੇੜਛਾੜ ਹੋਈ ਹੈ, ਜਿਹੜੀ ਵੀਡੀਓ ਹੋਈ ਹੈ, ਇਹਨੂੰ ਦੇਖਦੇ ਹੋਏ।
ਉਹ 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 ਸਾਰੀਆਂ ਗੱਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈਗੀ ਆ ਸੈਂਟਰਲ ਫੋਰੈਂਸਿਕ ਸਾਇੰਸ ਲੈਬ, ਜਿਹੜੀ ਬਿਲਕੁਲ ਹੀ ਭਾਰਤ ਸਰਕਾਰ ਦਾ ਅਦਾਰਾ, ਜਿਹਦੇ ਉਹ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ, ਉਹਦੇ ਕੋਲੇ ਹੀ ਅਸੀਂ ਭੇਜਿਆ, ਉਹ ਸਾਰੇ ਇੰਸਪੈਕਟਰ ਨੂੰ ਐਗਜ਼ਾਮਿਨ ਕਰਾ।
ਸਰ, ਦੋ ਤਰੀਕ ਨੂੰ ਢਾਬਾ ਮਾਲਕ ਨੂੰ ਬੁਲਾਉਂਗੇ, ਜਿਹੜਾ ਕਿ ਉਹ ਬ- ਕਹਿ ਰਹੇ ਆ ਪਹਿਲਾਂ ਵੀ ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪਹਿਲਾਂ ਦਰਜ ਹੋਇਆ।
ਸਰ, ਮੈਂ ਐਡ ਕਰ ਦਿਆਂ ਇਹਦੇ ਵਿੱਚ।
ਅਸੀਂ ਦੇਖੋ ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਹੈਗਾ ਕਿ ਢਾਬਾ ਮਾਲਕ ਜਿਹਦੀ ਪਹਿਲੀ ਐਫ ਆਈ ਆਰ ਜਿਹਦੇ ਉਹ ਉਹਦਾ ਤਾਂ ਆਉਣਾ ਆਉਣਾ ਹੀ ਹੈਗਾ, ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ। ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਹਾਂ ਵੀ ਅਸੀਂ ਸਾਰਿਆਂ ਲਈ ਓਪਨ ਸੱਦਾ ਦੇ ਰਹੇ ਹਾਂ ਵੀ ਹੋਰ ਵੀ ਕਿਸੇ ਕਈ ਵਾਰੀ ਢਾਬਾ ਮਾਲਕ ਦੇ ਉੱਥੇ ਢਾਬੇ ਤੇ ਵੀ ਹੋ ਸਕਦਾ ਦੋ ਚਾਰ ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ।
ਰਾਏ ਸਾਹਿਬ, ਇਹ ਜਿਹੜੀ ਸੀਬੀਆਈ ਦੀ ਡਿਮਾਂਡ ਕਰ ਰਹੇ ਹੋ ਤੁਸੀਂ, ਉਹਨੂੰ ਕਿਵੇਂ ਦੇਖ ਰਹੇ ਹੋ?
ਉਹ
ਜਿਹੜੀ ਪਰਮਾਰ ਸਾਹਿਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ, ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਜਸਟੀਫਾਈ ਕਰਦੇ?
ਨਹੀਂ, ਜਸਟੀਫਾਈ ਨਹੀਂ। ਦੇਖੋ ਪਰਮਾਰ ਸਾਹਿਬ, ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਹੈ ਨਾ, ਉਹ ਇੱਕ ਅਲੱਗ ਡਿਪਾਰਟਮੈਂਟ ਆ, ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ। ਵਿਜੀਲੈਂਸ ਜਿਹੜਾ ਬਿਊਰੋ ਹੈਗਾ, ਮੈਂ ਵੀ ਵਿਜੀਲੈਂਸ 'ਚ ਕੰਮ ਕੀਤਾ, ਵਿਜੀਲੈਂਸ ਬਿਊਰੋ ਸਿਵਲੀਅਨ ਡਿਪਾਰਟਮੈਂਟ ਆ, ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ। ਉਹਨਾਂ ਦਾ ਜਿਹੜਾ ਰਿਪੋਰਟਿੰਗ ਆਫੀਸਰ ਹੁੰਦਾ ਵਿਜੀਲੈਂਸ ਦਾ, ਉਹ ਡੀਜੀਪੀ ਨਹੀਂ ਹੁੰਦਾ, ਉਹ ਚੀਫ ਸੈਕਟਰੀ ਹੁੰਦਾ। Head of the vigilance bureau is chief secretary.
ਜਿਹੜੀ ਫੈਮਿਲੀ ਸੀਬੀਆਈ ਦੀ ਇਨਕੁਆਇਰੀ ਕਰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਵੇਂ ਡਿਫੈਂਡ ਕਰੋਗੇ ਜਾਂ ਤੁਸੀਂ ਉਹਨੂੰ?
ਨਹੀਂ ਨਹੀਂ, ਅਸੀਂ ਤਾਂ ਦੇਖੋ, ਅਸੀਂ ਤਾਂ ਇਹਦੇ 'ਚ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ, ਫੈਮਿਲੀ ਦੇ ਆਪਣੇ ਵਿਚਾਰ ਹੋ ਸਕਦੇ ਨੇ, ਪਰ ਅਸੀਂ ਅ, ਆਪਣੇ ਵੱਲੋਂ ਇਹ ਅਸ਼ੋਰੈਂਸ ਦਿੰਦੇ ਹਾਂ ਕਿ ਅਸੀਂ ਜਿਹੜੀ ਤਫਤੀਸ਼ ਕਰਾਂਗੇ, ਬਿਲਕੁਲ ਡਾਕੂਮੈਂਟ ਬੇਸਡ ਕਰਾਂਗੇ ਔਰ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਸ ਦੇ ਵਿੱਚ ਪੁਲਿਸ ਨੂੰ ਕਿੰਨੇ ਮੁਲਾਜ਼ਮ ਨੇ ਜੀ ਜਿਨ੍ਹਾਂ ਨੂੰ ਤੁਸੀਂ ਇਹ ਪਾਰਟ ਬਣਾ ਰਹੇ ਹੋ ਜੀ?
ਸਰ, ਇੱਕ ਐਡ ਕਰ
ਬਾਰਾਂ ਨੇ ਜਾਂ ਚਾਰ ਨੇ, ਕਿੰਨੇ ਨੇ?
ਨਹੀਂ, ਸਾਰੇ ਸਾਰੇ ਬਾਰਾਂ ਬਾਰਾਂ ਦੇ ਬਾਰਾਂ, ਅਸੀਂ ਸਾਰਿਆਂ ਨੂੰ ਇਨਵੋਲਵ ਕਰਾਂਗੇ, ਕਿਉਂਕਿ ਉਹਨਾਂ ਦੀ ਹਰ ਇੱਕ ਦੀ ਵਰਜਨ ਰਿਕਾਰਡ ਕਰਕੇ ਅ, ਫਿਰ ਅਸੀਂ ਸੱਚਾਈ ਜਾਣ ਸਕਦੇ ਹਾਂ।
ਕਾਊਂਟਿੰਗ? ਬਾਰਾਂ ਨੂੰ ਵੀ।
ਜਿੰਨਾ ਆਪਾਂ ਦੇਖੋ, ਇਨਵੈਸਟੀਗੇਸ਼ਨ ਦਾ ਇਹ ਪ੍ਰਿੰਸੀਪਲ ਹੁੰਦਾ ਵੀ ਤੁਸੀਂ ਜਿੰਨਾ ਉਹਦਾ ਵੱਡਾ ਦਾਇਰਾ ਕਰੋਗੇ, ਉਨੀ ਹੀ ਤੁਸੀਂ ਸੱਚਾਈ ਥਾਈਂ ਜਲਦੀ ਪਹੁੰਚ ਪਾਓਗੇ। ਜੇ ਤੁਸੀਂ ਦਾਇਰਾ ਛੋਟਾ ਕਰ ਦੋਗੇ ਵੀ ਮੈਂ ਤਾਂ ਆਹ ਦੋ ਬੰਦਿਆਂ ਤੋਂ ਬਾਹਰ ਜਾਣਾ ਹੀ ਨਹੀਂ, ਫਿਰ ਤੁਹਾਨੂੰ ਸੱਚਾਈ 'ਚ ਪਹੁੰਚਣ 'ਚ ਕਠਿਨਾਈ ਹੈ।
ਸਰ ਇੱਕ ਸਰ ਕੁਐਸਚਨ ਸੀਗਾ ਕਿ ਤੁਸੀਂ ਕਿਹਾ ਕਿ ਵੀ ਜਿਹੜੇ ਫਸਟ ਐਫ ਆਈ ਆਰ ਜਿਹੜੀ ਹੋਈ ਸੀ, ਉਹ ਕੰਪਲੇਂਟ ਦਿੱਤੀ ਢਾਬਾ ਉਹਨਾਂ ਨੇ immediately it was F I R register ਹੋ ਗਈ। ਤੇ ਸਿਮਿਲਰਲੀ ਇਹਨਾਂ ਨੇ ਮਤਲਬ ਜਦੋਂ ਅਰੈਸਟ ਕਰ ਲਿਆ, ਸੌਰੀ, ਕਹਿੰਦੇ
ਜਿਹੜਾ ਐਸਆਈਟੀ ਕਨਸਟੀਟਿਊਟ ਕੀਤੀ ਗਈ, ਅ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ, ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ ਐਸਆਈਟੀ ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ ਐਸਆਈਟੀ ਦੇ ਵਿੱਚ ਇਹ ਵਿਚਾਰਿਆ ਜਾਏਗਾ ਵੀ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਤੇ।
ਬਿਲਕੁਲ ਤੁਸੀਂ ਪਬਲਿਕ ਅਪੀਲ ਕੀਤੀ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ, ਜਿਹੜੇ ਐਫ ਆਈ ਆਰ ਰਜਿਸਟਰ ਕਰਾਉਣ ਲਈ ਇੰਨਾ ਟਾਈਮ ਲੱਗਿਆ ਕਿਉਂਕਿ ਹੋ ਨਹੀਂ ਪਾਈ, all the accused were in the police department. ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਕੋਈ ਆਊਗਾ ਆਈ ਵਿਟਨੈਸ, ਉਹ ਕਿਵੇਂ ਤੁਸੀਂ ਇੰਸ਼ੋਰ ਕਰੋਗੇ ਸਿਕਿਉਰਿਟੀ, because ਉਹ ਤਾਂ ਪਹਿਲੇ ਹੀ ਥ੍ਰੈਟਨ ਕਰ ਚੁੱਕੇ ਹੈ?
ਨਹੀਂ, ਉਹ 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 ਹਾਂ, ਨਹੀਂ, ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਾਂ ਕਿ ਜਦੋਂ ਪਹਿਲਾਂ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਨ 'ਚ ਇੰਨਾ ਟਾਈਮ ਲੱਗਿਆ, ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਅ, ਆਪਣੀ ਐਸ I T ਬਣਾਈ ਗਈ ਵੀ ਇਹਨਾਂ ਇਹ- ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ, ਇਸ ਕਰਕੇ ਹੈੱਡਕੁਆਟਰ ਤੋਂ ਆਫੀਸਰ ਦੀ ਡਿਊਟੀ ਲਾਈ ਗਈ ਤੇ ਬਾਹਰ ਦੇ ਅ, ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ, ਅ, ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ ਐਸਪੀ ਮੋਹਾਲੀ ਤੋਂ ਬੈਠੇ ਨੇ, ਹਨਾ, ਦਲਵੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ, ਇਹ ਡੀਐਸਪੀ ਆਪਣਾ ਬਾਘਾ ਪੁਰਾਣਾ ਨੇ। ਇਹ ਸਾਰੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸ ਕਰਕੇ ਹੀ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲੈ ਗਏ ਹੈਗੇ ਪਟਿਆਲੇ ਦੇ ਕੋਈ।
ਪਰ ਸਰ, ਉਹ ਸਟੇਸ਼ਨ ਤਾਂ ਇੱਥੇ ਨੇ, ਖਾਸ ਕਰਕੇ ਆਈਪੀਐਸ ਨਾਨਕ ਸਿੰਘ। ਤੁਸੀਂ ਚਾਰ ਅਫਸਰ ਤਾਂ ਸਸਪੈਂਡ ਕਰਦੇ, ਬਟ ਆਈਪੀਐਸ ਨਾਨਕ ਸਿੰਘ ਤਾਂ ਉਸੇ ਪਾਵਰ 'ਚ ਬੈਠੇ ਨੇ। ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਰਦੇ, ਉਹ ਤਾਂ ਇੰਪ੍ਰੈਸ ਕਰਨਗੇ, ਕੌਣ ਧਮਕਾਉਣਗੇ, ਕੁਝ ਵੀ ਕਰਨਗੇ, ਕਿਉਂਕਿ ਹਾਈ ਕੋਰਟ ਉਹਨਾਂ ਨੂੰ ਵੀ ਵਿੱਚ ਲੈ ਰਹੀ ਹੈ।
ਨਹੀਂ, ਉਹ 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 ਵੀ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਰਹੀ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਹਾਂ ਨਾ, ਸਫਾ ਮਿਸਲ ਤੇ ਲਿਆ ਕੇ। ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ, ਪ੍ਰੋਸੀਜਰ ਦੇ ਮੁਤਾਬਕ ਆਪਾਂ ਨੇ ਕਰਨਾ।
ਸਰ, ਇੱਕ ਮੇਰਾ ਸਵਾਲ ਹੈ ਜੀ, ਸਰਕਾਰ ਨੂੰ ਸਵਾਲ ਹੈ ਕਿ ਐਸਆਈਟੀ ਬਣਾਈ, ਐਸਆਈਟੀ ਕੋਲ ਐਸਾ ਕਿਹੜਾ ਮੈਕੈਨਿਜ਼ਮ ਹੈ ਜਿਹੜਾ ਨਿਰਪੱਖ ਜਾਂਚ ਕਰੇ? ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡਸੈਟ ਹੋ ਜਾਂਦਾ, ਕਰਨਲ ਸਾਹਿਬ ਦਾ ਕੇਸ ਹੈ, ਇਹੀ ਕੇਸ ਕਿਸੇ ਦੋਧੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਦੁਕਾਨਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ 'ਚ ਪਹਿਲੇ ਲੋਕ ਸਭਾ ਨੂੰ ਉੱਠ ਚੁੱਕਿਆ, ਵਿਧਾਨ ਸਭਾ 'ਚ ਉੱਠ ਚੁੱਕਿਆ, ਮੀਡੀਆ 'ਚ ਹਾਈਪ ਬਣ ਗਈ ਹੈ ਅਜਿਹੇ 'ਚ।
ਦੇਖੋ, ਉਹੀ ਅ, ਜਿਹੜਾ ਮੈਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀਸੀਟੀਵੀ ਫੁਟੇਜ ਆ ਜਾਂਦੀ ਆ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ।
ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਨੂੰ ਵੀ ਤਲਬ ਕਰੇਗੀ?
ਬਿਲਕੁਲ, ਬਿਲਕੁਲ ਬੁਲਾਈ ਜੀ, ਬਿਲਕੁਲ ਬੁਲਾਈ।
ਸਪੈਸੀਫਿਕ ਐਸਐਸਪੀ ਪਟਿਆਲਾ ਨੂੰ ਪੁੱਛ ਰਹੇ।
ਬਿਲਕੁਲ, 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 ਬਿਲਕੁਲ।
ਤੇ ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ ਐਸਆਈਟੀ ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ ਜੀ, ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਰੀ ਹੈ ਜੀ। ਮਿਨਿਸ- ਜਿਹੜੀ ਸਾਡੀ ਐਸਆਈਟੀ ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਤੇ ਉਹਨਾਂ ਨੇ ਮੈਜਿਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ, ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾ ਕਿ ਨਹੀਂ ਕੀਤਾ। ਉਹ ਅਲੱਗ ਡਿਪਾਰਟਮੈਂਟਲ ਆ।
ਨਹੀਂ, ਉਹ ਡਿਫਰੈਂਸ਼ੀਏਟ ਕੀ ਹੋਇਆ? ਦੋਨੋਂ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਨੇ ਕੀ ਕੰਮ ਕਰਨਾ, ਤੁਸੀਂ ਕੀ ਕਰਨਾ?
ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ।
ਠੀਕ ਹੈ।
ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਵੀ ਸਪੋਜ਼ ਕਰੋ ਐਸਐਸਪੀ ਦੀ ਆਹ ਪਾਵਰ ਸੀ, ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਕੀਤਾ ਕਿ ਨਹੀਂ ਕੀਤਾ ਜੀ।